ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ ਵੈਦਰ ਅਪਡੇਟਸ ਤੁਹਾਡੇ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ। ਅੱਜ ਦੁਪਹਿਰ ਤੋਂ ਸ਼ਾਮ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਕਿਉਂਕਿ ਜਿਹੜੇ ਬੱਦਲਵਾਈ ਸਿਸਟਮ ਇੱਕ ਹਲਕੇ ਦਰਮਿਆਨਾ ਪੰਜਾਬ ਦੇ ਵਿੱਚ ਪਹੁੰਚਣਾ ਸ਼ੁਰੂ ਹੋ ਚੁੱਕਿਆ ਜੀ, ਜਿਹਦੇ ਮੱਦੇਨਜ਼ਰ ਪੰਜਾਬ ਦੇ ਦੋ ਇਲਾਕੇ, ਇੱਕ ਸੈਂਟਰਲ ਪੰਜਾਬ ਦੇ ਨੇੜੇ ਤੇੜੇ, ਇੱਕ ਦੱਖਣੀ ਪੰਜਾਬ ਦੇ ਨੇੜੇ ਤੇੜੇ, ਇਹ ਸੈਂਟਰ ਦੇ ਵੱਲ ਸਿਸਟਮ ਕੂਚ ਕਰ ਰਹੇ ਨੇ। ਇਹ ਬੱਦਲਵਾਈ ਕਿਆ ਮੀਂਹ ਕਰ ਸਕਦੀ ਹੈ ਜਾਂ ਨਹੀਂ, ਅਗਰ ਮੀਂਹ ਹੋਵੇਗਾ ਤਾਂ ਕਿਹੜੇ ਜ਼ਿਲ੍ਹੇ ਵਿੱਚ ਹੋਵੇਗਾ, ਕਿਆ ਹਨੇਰੀ ਦਾ ਮਾਹੌਲ ਬਣੇਗਾ ਜਾਂ ਨਹੀਂ, ਇਹ ਸਾਰੀ ਜਾਣਕਾਰੀ ਇਸ ਵੀਡੀਓ ਰਾਹੀਂ ਸਾਂਝੀ ਕਰਾਂਗੇ ਤੁਹਾਡੇ ਤੱਕ। ਤੇ ਹੁਣ ਗੱਲ ਕਰਦੇ ਹਾਂ ਅਲਰਟ ਜੋ ਜਾਰੀ ਹੋਇਆ ਉਹਦੇ ਵਿੱਚ ਕੀ ਕੀ ਸਾਨੂੰ ਦੇਖਣ ਨੂੰ ਮਿਲ ਰਿਹਾ। ਅਲਰਟ ਦੀ ਜਾਣਕਾਰੀ ਸਾਂਝੀ ਕਰਨ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਤੁਹਾਡੇ ਸਾਹਮਣੇ। ਤੁਸੀਂ ਅਗਰ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰੋ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਮਿਲ ਸਕੇ। ਤੁਸੀਂ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਉਹ ਵੀ ਕਮੈਂਟ ਕਰ ਦਿਓ ਤਾਂ ਕਿ ਤੁਹਾਡੇ ਕਮੈਂਟਸ ਰਾਹੀਂ ਬਾਕੀ ਦਰਸ਼ਕ ਵੀਰਾਂ ਨੂੰ ਜਾਣਕਾਰੀ ਪਹੁੰਚਦੀ ਹੋ ਸਕੇ। ਤੁਸੀਂ ਦੇਖੋਗੇ ਦੋ ਸਿਸਟਮ ਬਣਦੇ ਹੋਏ ਦਿਖਾਈ ਦੇ ਰਹੇ ਨੇ, ਇੱਕ ਸੈਂਟਰਲ ਪੰਜਾਬ ਦੇ ਨੇੜੇ ਤੇੜੇ ਤੇ ਇੱਕ ਸਾਊਥ ਪੰਜਾਬ ਦੇ ਨੇੜੇ ਤੇੜੇ। ਇਹ ਜਿਹੜੇ ਦੋ ਸਿਸਟਮ ਨੇ, ਇਹਨਾਂ ਦੇ ਵਿਚਕਾਰ ਅਗਰ ਤੁਸੀਂ ਦੇਖੋਗੇ ਤਾਂ ਯੈਲੋ ਅਲਰਟ ਜਾਰੀ ਹੋ ਚੁੱਕਿਆ ਹੈ, ਜਿਹਦੇ ਵਿੱਚ ਸਭ ਤੋਂ ਪਹਿਲਾਂ ਗੱਲ ਕਰਦੇ ਆਪਾਂ ਪਹਿਲੇ ਵਾਲੇ ਸਿਸਟਮ ਦੀ। ਇਹ ਪਹਿਲੇ ਵਾਲੇ ਸਿਸਟਮ ਦੀ ਅਗਰ ਗੱਲ ਕੀਤੀ ਜਾਵੇ, ਇਹਦੇ ਵਿੱਚ ਮੋਗੇ ਦੇ ਨੇੜੇ ਤੇੜੇ ਦੇ ਇਲਾਕਿਆਂ ਦੇ ਵਿੱਚ ਨਕੋਦਰ ਹੋ ਗਿਆ ਜੀ, ਸੁਲਤਾਨਪੁਰ ਲੋਧੀ ਹੋ ਗਿਆ, ਸ਼ਾਹਕੋਟ, ਜ਼ੀਰਾ, ਇਹਨਾਂ ਵਿੱਚ ਥੋੜ੍ਹਾ ਬਹੁਤਾ ਸਿਸਟਮ ਬਣੇਗਾ ਤੇ ਤਰਨ ਤਾਰਨ, ਪੱਟੀ, ਫਿਰੋਜ਼ਪੁਰ, ਜਗਰਾਉਂ, ਲੁਧਿਆਣਾ, ਫਿਲੌਰ, ਫਗਵਾੜਾ, ਜਲੰਧਰ ਦੇ ਨੇੜੇ ਤੇੜੇ ਦੇ ਇਲਾਕੇ ਵਿੱਚ ਹਲਕੀ ਬੂੰਦਾਬਾਂਦੀ, ਤੇਜ਼ ਹਨੇਰੀ ਦੇ ਹਾਲਾਤ ਬਣ ਸਕਦੇ ਨੇ। 40 ਤੋਂ 50 ਕਿਲੋਮੀਟਰ ਦੀ ਤੇਜ਼ ਹਨੇਰੀ ਚੱਲਦੀ ਹੋਈ ਦਿਖਾਈ ਦੇ ਸਕਦੀ ਹੈ। ਤੇ ਇੱਕ ਸਿਸਟਮ ਇਹ ਬਣ ਰਿਹਾ ਸਾਊਥ ਵਾਲੇ ਪਾਸੇ, ਜਿਹੜਾ ਕਿ ਬਠਿੰਡੇ ਤੋਂ ਹੁੰਦਾ ਹੋਇਆ ਮਲੋਟ ਦੇ ਏਰੀਆ, ਗਿੱਦੜਬਾਹੇ ਦਾ ਏਰੀਆ, ਲਹਿਰਾ ਗਾਗਾ, ਮੂਨਕ, ਬੁਢਲਾਡਾ, ਮਾਨਸਾ ਇਲਾਕਾ ਜਿੰਨਾ ਵੀ ਹੋ ਗਿਆ, ਸਰਦੂਲਗੜ੍ਹ, ਤਲਵੰਡੀ ਸਾਬੋ, ਰਾਮਪੁਰਾ ਫੂਲ, ਇਹਨਾਂ ਇਲਾਕਿਆਂ ਦੇ ਵਿਚਕਾਰ ਇਸ ਦਾ ਅਸਰ ਬਣਦਾ ਹੋਇਆ ਦਿਖਾਈ ਦੇ ਸਕਦਾ ਹੈ। 30 ਤੋਂ 40 ਕਿਲੋਮੀਟਰ ਦੀ ਹਵਾ ਤੇ 50 ਕਿਲੋਮੀਟਰ ਤੱਕ ਦੀ ਤੇਜ਼ ਹਵਾ ਚੱਲ ਸਕਦੀ ਹੈ। ਗਰਜ ਚਮਕ ਦੇ ਨਾਲ ਬੂੰਦਾਬਾਂਦੀ ਹੋਣ ਦੀ ਉਮੀਦ ਹੈ। ਬਾਕੀ ਪੰਜਾਬ ਦੇ ਵਿੱਚ ਹੌਲੀ ਹੌਲੀ ਸਿਸਟਮ ਇਹ ਵੱਧਦਾ ਹੋਇਆ ਦਿਖਾਈ ਦੇਵੇਗਾ, ਜਿਸ ਦੇ ਨਾਲ ਇਹ ਥੋੜ੍ਹਾ ਬਹੁਤਾ ਏਰੀਆ ਆਪਣਾ ਵਧਾ ਲਵੇਗਾ ਤੇ ਉਹਦੇ ਬਾਰੇ ਜੋ ਵੀ ਜਾਣਕਾਰੀ ਹੋਵੇਗੀ ਉਹ ਤੁਹਾਨੂੰ ਸ਼ਾਮ ਦੀ ਵੀਡੀਓ ਵਿੱਚ, ਜਾਣੀ ਕਿ ਰਾਤ ਦੀ ਅਪਡੇਟ ਵਿੱਚ ਲੈ ਕੇ ਅਸੀਂ ਹਾਜ਼ਰ ਹੋਵਾਂਗੇ, ਕਿਉਂਕਿ ਹਜੇ ਸਿਸਟਮ ਆਪਣਾ ਪ੍ਰੋਪਰ ਰੰਗ ਨਹੀਂ ਦਿਖਾ ਰਹੇ। ਜਿਵੇਂ ਹੀ ਕੋਈ ਸਿਸਟਮ ਦੀ ਅਪਡੇਟ ਆਉਂਦੀ ਹੈ ਤਾਂ ਉਹ ਜਾਣਕਾਰੀ ਤੁਹਾਡੇ ਤੱਕ ਅਲੱਗ ਤੋਂ ਲੈ ਕੇ ਅਸੀਂ ਹਾਜ਼ਰ ਹੋਵਾਂਗੇ। ਉਦੋਂ ਤੱਕ ਬਣੇ ਰਹੋ ਚੈਨਲ ਦੇ ਉੱਪਰ। ਚੈਨਲ ਜ਼ਰੂਰ ਸਬਸਕ੍ਰਾਈਬ ਕਰੋ, ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਕੋਈ ਵੀ ਜਾਣਕਾਰੀ ਤੁਸੀਂ ਮਿਸ ਨਾ ਕਰ ਸਕੋ। ਮਿਲਦੇ ਹਾਂ ਜੀ ਸ਼ਾਮ ਦੀ ਵੀਡੀਓ ਲੈ ਕੇ। ਧੰਨਵਾਦ ਜੀ।